ਚਾਹੇ ਉਹ ਸਟੇਟ ਫੰਡ ਹੋਵੇ ਚਾਹੇ ਐਮਸੀ ਦਾ ਪੈਸਾ ਹੋਵੇ ਮੁੱਦਾ ਇਹ ਹੈ ਵੀ ਸਟੇਟ ਵਾਲੇ ਵੀ ਲੀਡਰ ਖਾ ਜਾਂਦੇ ਐ ਐਮਸੀ ਵਾਲੇ ਵੀ ਲੀਡਰ ਖਾ ਜਾਂਦੇ ਐ ਪ੍ਰਧਾਨ ਕਹਿੰਦਾ ਜੀ ਇਹ ਐਮਸੀ ਦਾ ਪੈਸਾ ਹੈ ਐਮਸੀ ਦਾ ਮਤਲਬ ਕੀ ਐਮਸੀ ਦਾ ਲੋਕਾਂ ਦਾ ਪੈਸਾ ਆਪਾਂ ਕਿਹੜਾ ਜੇਬ ਚੋਂ ਪੈਸੇ ਲਾਉਨੇ ਸੀ ਜੇਬ ਦੇ ਵਿੱਚੋਂ ਸਾਰਾ ਪੈਸਾ ਲੋਕਾਂ ਦਾ ਹੁੰਦਾ ਹੈ ਜਿਹੜਾ ਤੁਸੀਂ ਖਾ ਰਹੇ ਹੋ ਜਿਹੜਾ ਤੁਹਾਡੇ ਨਾਲ ਰੜਕੇ ਕੁਝ ਐਮਸੀ ਵੀ ਖਾ ਰਹੇ ਨੇ ਜੋ ਪਬਲਿਕ ਦਾ ਤੁਸੀਂ ਨੁਕਸਾਨ ਕਰ ਰਹੇ ਹੋ ਤੁਮੇ ਜਦਨ ਬੈਠ ਕੇ ਤੁਸੀਂ ਵੀਡੀਓ ਪਾ ਦਿੰਦੇ ਉਹ ਕ腐ਸ਼ਨ ਦੇ ਚਾਰਜ ਤੁਹਾਡੇ ਸਾਬਤ ਹੋ ਗਏ ਨੇ ਲੋਕਲ ਬਾਡੀ ਡਿਪਾਰਟਮੈਂਟ ਦੇ ਵਿੱਚ ਲਗਾਤਾਰ ਬੈਠੇ ਇਥੇ ਕਾਂਗਰਸ ਦੇ ਜਿਹੜੇ ਤੁਹਾਡੇ ਪ੍ਰਧਾਨ ਆ ਉਹਨਾਂ ਨੇ ਲੁੱਟਖੁੱਟੀ ਕੀਤੀ ਇਹ ਨਹੀਂ ਕਿ ਮੈਂ ਪੋਲੀਟੀਕਲ ਬਿਆਨ ਦੇ ਰਹੀ ਆ ਤੁਹਾਨੂੰ ਉਹ ਕਰ ਗਿਆ ਨੂੰ ਇਹ ਨਹੀਂ ਦਿਖਦਾ ਵੀ ਤੁਸੀਂ ਜਿੱਥੇ ਜੀ ਕਰਦਾ ਕੂੜਾ ਸੁੱਟਣ ਲੱਗ ਜੰਨੇ ਜਿੱਥੇ ਜੀ ਕਰਦਾ ਡੰਪ ਬਣਾ ਦੋ ਕੀ ਇੱਥੇ ਫੁਲਾਣੀ ਦੀ ਗਲੀ ਦਾ ਪਾਣੀ ਸਾਫ਼ ਕਰ ਦੋ ਇਹ ਵੀ ਤੁਹਾਨੂੰ ਕਹਿਣਾ ਪੈਂਦਾ ਨਹੀਂ ਤਾਂ ਕੱਲ ਨੂੰ ਆਇਓ ਲੋਕ ਬੈਠੇ ਆ ਕੀ ਲੈਣਾ ਲੋਕਾਂ ਤੋਂ ਲੋਕਾਂ ਤੋਂ ਪੈਸੇ ਲੈਣੇ ਆ ਤੁਸੀਂ ਯਾਰ ਮਹੀਨੇ ਦਾ ਖਾਣਾ ਲੈਣੀ ਆ ਸਭ ਨੂੰ ਬਦਲਾਂ ਬਦਲਣ ਤੇ ਥੋੜੀ ਅਸੀਂ ਜ਼ੋਰ ਦੇਣਾ ਤੁਹਾਨੂੰ ਫੇਸ ਲਾਣਾ ਫੁਲਾਣੀ ਪਾਰਟੀ ਦਾ ਅਕਾਲੀ ਦਾ ਲਾਣਾ ਕਾਂਗਰਸ ਆਲਾ ਝਾੜੂ ਵਾਲਾ ਤੁਹਾਡਾ ਅਫਸਰਾਂ ਦਾ ਕੰਮ ਤੁਸੀਂ ਲੋਕਾਂ ਨੇ ਕਦੋਂ ਤੱਕ ਤੁਸੀਂ ਸ਼ਹਿਰ ਨੂੰ ਲੀਟਰ ਸਮਝਾਉਣਗੇ ਕਹੋ ਡਾਕਟਰ ਤੁਸੀਂ ਅਫਸਰ ਹਣੇ ਅਸੀਂ ਇਹਨਾਂ ਤੋਂ ਮਹੀਨੇ ਨਹੀਂ ਲੈਂਦੇ ਜੇ ਨਹੀਂ ਲੈਂਦੇ ਤਾਂ ਹੀ ਕਹ ਰਹੇ ਹਾਂ ਕਿਸ ਗੱਲ ਕਰਕੇ ਕੰਮ ਨਹੀਂ ਹੁੰਦੇ ਇਹ ਜਵਾਬ ਦੇਣ ਕਿ ਪ੍ਰਧਾਨ ਲੈਂਦਾ ਕਿ ਪ੍ਰਧਾਨ ਬੁੱਠੇ ਕੰਮ ਕਰਵਾਉਂਦਾ ਜਾਂ ਤੁਸੀਂ ਦੱਸਣ ਲੱਗੇ ਫਿਰ ਗ੍ਰੇਟ ਕਰਦੇ ਮੇਹਰ ਗੁਰੂ ਜੀ ਕੀ ਫਤਿਹ ਸਾਰੀ ਸੰਗਤ ਦਾ ਸ਼ਰਵਸੀ ਦਾ ਮਾਮਾ ਦਾ ਭੈਣਾ ਦਾ ਬਜ਼ੁਰਗਾਂ ਦਾ ਸਾਡੀ ਆਮ ਆਦਮੀ ਪਾਰਟੀ ਦੀ ਪੌਂਚੀ ਸਬਟੀਮ ਨੌਜਵਾਨ ਵੀਰ ਮੀਡੀਆ ਵਾਲੇ ਵੀਰ ਤਕ ਤੋਂ ਤੇ ਸਾਡੀ ਪੂਰੀ ਟੀਮ ਸਾਡੇ ਐਮਸੀ ਸਾਹਿਬ ਭਦਰ ਸਿੰਘ ਓਕੇ ਜੀ ਨੰਦੀਪਾਲ ਜੀ ਸਾਡੇ ਐਮਸੀ ਸਾਹਿਬ ਪ੍ਰਦੀਪ ਫਰੂੜਾ ਜੀ ਸਾਡੇ ਐਕਸੈਲੈਂਸੀ ਸਾਹਿਬ ਅਸ਼ਵਨੀ ਕੁਮਾਰ ਜੀ ਐਮਸੀ ਸਾਹਿਬ ਹਰੀਸ਼ ਰਾਣਾ ਜੀ ਸਾਡੇ ਚੇਅਰਮੈਨ ਸਾਹਿਬ ਪੁਖਿੰਦਰ ਮਿੱਤੂ ਜੀ ਸਾਡੇ ਚੇਅਰਮੈਨ ਸਾਹਿਬ ਕੋ ਨਵੀਰ ਸਿੰਘ ਜੀ ਕੁਮਵੀਰ ਹੈਪੀਲੀ ਐਫਸੀ ਸਾਹਿਬ ਫੋਕਿੰਦਰ ਕੌਰ ਜੀ ਸਾਡੇ ਬੋਰਡ ਮੈਂਬਰ ਸਾਥੋਂ ਪ੍ਰਧਾਨ ਨੇ ਸੋ ਅੱਜ ਸ਼ਹਿਰ ਦੇ ਕਾਫੀ ਕੰਮਾਂ ਦਾ 6.5 ਕਰੋੜ ਦੇ ਕੰਮਾਂ ਦਾ ਘਟਾਣ ਹੋਇਆ ਐ ਐਮਸੀ ਦੇ ਵਿੱਚ ਕਾਫੀ ਕਪੈਸਿਟੀ ਹੁੰਦੀ ਹੈ ਕੰਮ ਕਰਨ ਦੀ ਪਿਛਲੇ ਦਿਨੀ ਅਸੀਂ ਖਰੜ ਦੇ ਵਿੱਚ ਰੁਕੇ ਆਮ ਆਦਮੀ ਪਾਰਟੀ ਦੀ ਕਮੇਟੀ ਜਿਹੜੀ ਅੱਜ ਤੱਕ ਕਦੀ ਵੀ ਕਿਸੇ ਸਰਕਾਰ ਨੇ ਕਬੂਲ ਨਹੀਂ ਕੀਤਾ ਸੀ ਸਰਬ ਸੰਪਤੀ ਨਾਲ ਬੜੀ ਸ਼ਾਂਤੀਪੂਰਵਕ ਸਾਰੇ ਜਿਹੜੇ ਐਮ ਸੀ ਸਾਹਿਬਾਨ ਸੀ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਈ ਇਸ ਲਈ ਬਣਾਈ ਕਿਉਂਕਿ ਉਹਨਾਂ ਨੂੰ ਉੱਥੇ ਜਿਹੜੇ ਕੰਮ ਹੈ ਸਾਡੀ ਸੋਚ ਵੱਖਰੀ ਲੱਗੀ ਤੇ ਜਿੰਨੀ ਸਾਡੇ ਕੋਲ ਅਧਿਕਾਰ ਹੋਣਗੇ ਕੰਮ ਕਰਨ ਦੇ ਕਈ ਕਹਿਣਗੇ ਜੀ ਐਮ ਸੀ ਦਾ ਪੈਸਾ ਹੈ ਇਸ ਸਟੇਟ ਦਾ ਪੈਸਾ ਇਹ ਮਨਰੇਗਾ ਦਾ ਪੈਸਾ ਪਿੰਡਾਂ ਚ ਜਾਂਦਾ ਸਾਰਾ ਪੈਸਾ ਲੋਕਾਂ ਦਾ ਹੈ ਚਾਹੇ ਉਹ ਸਟੇਟ ਫੰਡ ਹੋਵੇ ਚਾਹੇ ਐਮਸੀ ਦਾ ਪੈਸਾ ਹੋਵੇ ਮੁੱਦਾ ਇਹ ਹੈ ਵੀ ਸਟੇਟ ਵਾਲੇ ਵੀ ਲੀਡਰ ਖਾ ਜਾਂਦੇ ਐ ਐਮਸੀ ਵਾਲੇ ਵੀ ਲੀਡਰ ਖਾ ਜਾਂਦੇ ਐ ਪ੍ਰਧਾਨ ਕਹਿੰਦਾ ਜੀ ਇਹ ਐਮਸੀ ਦਾ ਪੈਸਾ ਹੈ ਐਮਸੀ ਦਾ ਮਤਲਬ ਕਿ ਐਮਸੀ ਦਾ ਲੋਕਾਂ ਦਾ ਪੈਸਾ ਆਪਾਂ ਕਿਹੜਾ ਜੇਬ ਚੋਂ ਪੈਸੇ ਲਾਉਨੇ ਕਿਸੀ ਜੇਬ ਦੇ ਵਿੱਚੋਂ ਸਾਰਾ ਪੈਸਾ ਲੋਕਾਂ ਦਾ ਹੁੰਦਾ ਹੈ ਜਿਹੜਾ ਤੁਸੀਂ ਖਾ ਰਹੇ ਹੋ ਜਿਹੜਾ ਤੁਹਾਡੇ ਨਾਲ ਰਲ ਕੇ ਕੁਝ ਐਮਸੀ ਵੀ ਘਾ ਰਹੇ ਨੇ ਜੋ ਪਬਲਿਕ ਦਾ ਤੁਸੀਂ ਨੁਕਸਾਨ ਕਰ ਰਹੇ ਹੋ ਦੂਜੇ ਦਿਨ ਬੈਠ ਕੇ ਤੁਸੀਂ ਵੀਡੀਓ ਪਾਦ ਲੈਣੇ ਉਹ ਕਰਪਸ਼ਨ ਦੇ ਚਾਰਜ ਤੁਹਾਡੇ ਸਾਬਤ ਹੋ ਗਏ ਨੇ ਲੋਕਲ ਬਾਡੀ ਡਿਪਾਰਟਮੈਂਟ ਦੇ ਵਿੱਚ ਲਗਾਤਾਰ ਬੈਠੇ ਇਥੇ ਕਾਂਗਰਸ ਦੇ ਜਿਹੜੇ ਤੁਹਾਡੇ ਪ੍ਰਧਾਨ ਆ ਉਹਨਾਂ ਨੇ ਲੁੱਟਖੁੱਟੀ ਕੀਤੀ ਇਹ ਨਹੀਂ ਕਿ ਮੈਂ ਪੋਲਿਟੀਕਲ ਬਿਆਨ ਦੇ ਰਹੀ ਆ ਉੱਪਰ ਜਾ ਕੇ ਬਾਉਂਡ ਲਾਇਨ ਦੇ ਕਰਾਲੀ ਨੂੰ ਸੋਨੇ ਸ਼ਹਿਰ ਦਾ ਅੰਦਰ ਬੜ ਕੇ ਤਾਂ ਦੇਖੋ ਨਾ ਕਰਾਲੀ ਦੇ ਤੁਸੀਂ ਸ਼ਿਮਰਾਜ ਦਾ ਕੀ ਕੀਤਾ ਪੈਸਾ ਤਾਂ ਹੈਗਾ ਹੀ ਆ ਹਮੇਸ਼ਾ ਤੋਂ ਕਰਾਲੀ ਦੇ ਵਿੱਚ ਖਰੜ ਦੇ ਵਿੱਚ ਸੈਂਕੜੇ ਕਰੋੜ ਰੁਪਏ ਨਾਲ ਅਸੀਂ ਹੋਣ ਕਰਕੇ ਦਿਖਾਵਾਂਗੇ 1.5-2 ਸਾਲ ਪਹਿਏ ਹੁਣ ਕਰਕੇ ਦਿਖਾਵਾਂਗੇ ਅਸੀਂ ਖਰੜ ਦੇ ਵਿੱਚ ਚੋਂ ਕੰਮ ਜਿਹੜੇ ਇਹਨਾਂ ਤੋਂ 70 ਸਾਲਾਂ ਚ ਨਹੀਂ ਹੋਏ ਮੇਰੇ ਤੇ ਤੂੰ ਬਦਲੇ ਬਦਲੇ ਨਾ ਲੱਗੇ ਤੇ ਫਿਰ ਗੱਲ ਕਰੇ ਸੁਖਰਾਲੀ ਦੇ ਵਿੱਚ ਵੀ ਇਹ ਨਹੀਂ ਹੈ ਕਿ ਪੈਸਾ ਨਹੀਂ ਹੈ ਜਿੰਨਾ ਹੈ ਉਹਨਾਂ ਲਾ ਰਹੇ ਹੋ ਜਿੱਥੇ ਦੇਖੋ ਹਰ ਥਾਂ ਜਾ ਕੇ ਲੋਕਾਂ ਦੀਆਂ ਮੁੱਢਲੀਆਂ ਦਸੂ ਨੁਮਅ ਅਧਿਕਾਰੀਆਂ ਨੂੰ ਇਹ ਨਹੀਂ ਦਿਖਦਾ ਵੀ ਤੁਸੀਂ ਜਿੱਥੇ ਜੀ ਕਰਦਾ ਕੂੜਾ ਸੁੱਟਣ ਲੱਗ ਜੰਨੇ ਹੋ ਜਿੱਥੇ ਜੀ ਕਰਦਾ ਡੰਪ ਬਣਾ ਦੋ ਪਿੰਡਾਂ ਦੇ ਵਿੱਚ ਅਸੀਂ ਪਹਿਲੀ ਵਾਰ ਜੀ ਹੁਣ ਖੇਡਾਂ ਦੇ ਮੈਦਾਨ ਬਣਾਏ ਨੇ ਮਜਕੀਨ ਰੱਖਿਓ ਸਾਗੇ ਹਲਕੇ ਦੇ 9500 ਤੋਂ 95 ਪਿੰਡਾਂ 'ਚ ਖੇਡਾਂ ਦੇ ਮੈਦਾਨ ਨਹੀਂ ਸੀ 100 ਤੋਂ 95 ਪਿੰਡਾਂ ਦੇ ਵਿੱਚ ਅਸੀਂ ਖੇਡਾਂ ਦੇ ਮੈਦਾਨ ਦੀ ਹੁਣ ਬਣਾਉਣ ਲੱਗੇ ਆ ਸੀਵਰੇਜ ਹੁਣ ਪਾਉਣ ਲੱਗੇ ਆ ਸੱਪਰ ਮਾਡਲ ਪਹਿਲੀ ਵਾਰ ਲੱਗਣ ਲੱਗੇ ਨੇ ਤੇ ਹਰ ਪਿੰਡ ਵਿੱਚ ਬਣਾ ਰਹੇ ਆ। ਹੁਣ ਕਰ ਰਹੀ ਦਾ ਤੇਰੀ ਕਰਨਗੇ ਵੀ ਇਧਰ ਉਧਰ ਕਰਕੇ ਸਾਰਾ ਪੈਸਾ ਉਹਨਾਂ ਨੂੰ ਜਲਦੀ ਤੋਂ ਜਲਦੀ ਖਾ ਲਈਏ। ਕਿੱਥੇ ਜਾਣਾ ਆਪਾ ਲੋਕਾਂ ਦੇ ਪੈਸੇ ਖਾ-ਖਾ ਕੇ ਕ腐ਸ਼ਨ ਕਰ-ਕਰ ਕੇ ਸਭ ਤੋਂ ਪਹਿਲੀ ਗੱਲ ਮੈਂ ਅਧਿਕਾਰੀਆਂ ਨੂੰ ਕਹੂੰਗੀ ਤੁਹਾਡੇ ਸਿਰ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਇਹ ਨਹੀਂ ਹੈਗਾ ਕਿ ਅਸੀਂ ਜਿਹੜੇ ਨੀਦਰਾਂ ਥੋੜੇ ਆ ਕੇ ਪਹਿਲਾਂ ਫੋਨ ਕਰਕੇ ਆਪਣਾ ਬਲੱਡ ਪ੍ਰੈਸ਼ਰ ਵਧਾਉਣਗੇ ਫਿਰ ਤੁਸੀਂ ਮੰਨ ਲਈਏ ਤੁਹਾਡੀ ਨੌਕਰੀ ਹੈ ਤੁਸੀਂ ਤਾਂ ਨਗਾ ਲੰਨੇ ਹੋ ਪਬਲਿਕ ਸਰਵੰਤਾਪਾ ਆਪਾਂ ਕੰਮ ਕਰਨੇ ਹੁੰਦੇ ਆਪਣੇ ਕਤੇ ਨਹੀਂ ਹੁੰਦੇ ਨੇ ਬਿਨਾਂ ਪਹਿਲਾਂ ਕਾਹੇ ਤੋਂ ਵੀ ਕਰਨੇ ਹੁੰਦੇ ਆ ਕੀ ਇੱਥੋਂ ਭਲਾਣੀ ਦੀ ਗਲੀ ਦਾ ਪਾਣੀ ਸਾਫ਼ ਕਰ ਦੋ ਇਹ ਮੈਨੂੰ ਕਹਿਣਾ ਪੈਂਦਾ ਨਹੀਂ ਤਾਂ ਕੱਲ ਨੂੰ ਆਇਓ ਲੋਕ ਬੈਠੇ ਆ ਕੀ ਲੈਣਾ ਲੋਕਾਂ ਤੋਂ ਲੋਕਾਂ ਤੋਂ ਪੈਸੇ ਲੈਣੇ ਆ ਤੁਸੀਂ ਹਰ ਮਹੀਨੇ ਤਨਖਾਹ ਲੈਣੀ ਆ ਉਹ ਲੋਕਾਂ ਦੇ ਟੈਕਸ ਦਾ ਪੈਸਾ ਆ ਜਿੰਨੇ ਮੁਲਾਜ਼ਮ ਨੇ ਨਾਲ ਖੜੇ ਨੇ ਇਹਨਾਂ ਦੇ ਨੇ ਇਹਨਾਂ ਦੇ ਟੈਕਸ ਦਾ ਪੈਸਾ ਇੱਕ ਨਾਲੀ ਸਾਫ ਕਰਨ ਲਈ ਵੀ ਸਾਨੂੰ ਕਿਉਂ ਫੋਨ ਕਰਨਾ ਪੈਂਦਾ ਭਈ ਥੋੜਾ ਜਿਹਾ ਸਿਸਟਮ ਬਦਲੇ ਆ ਵਿਦੇਸ਼ਾਂ 'ਚ ਜਾ ਜਾ ਦੇਖੋ ਅਗਲਿਆਂ ਨੇ ਟੂਰਿਸਟ ਹੀ ਨਹੀਂ ਮਾਰ ਪਿੰਡਾਂ 'ਚ ਟੂਰਿਸਟ ਜਾਈ ਜਾਂਦੇ ਨੇ ਉੱਥੇ ਸਿਸਟਮ ਹੈ ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝਦਾ ਹਰ ਨਾਗਰਿਕ ਕਾਨੂੰ ਤੁਸੀਂ ਉੱਠ ਕੇ ਅਫਸਰ ਬਣ ਕੇ ਫਿਰ ਕ腐ਸ਼ਨ ਹੋਟੇ ਜਿ ਕੋਈ ਲੀਡਰ ਬਣ ਕੇ ਫਿਰ ਕ腐ਸ਼ਨ ਬਣਦੇ ਸਾਰੇ ਪਬਲਿਕ ਚੁਈ ਨੇ ਪਤਾ ਨਹੀਂ ਲੋਕਾਂ ਦਾ ਸੁਭਾਅ ਕਿਹੋ ਜਿਹਾ ਬਣਾਤਾ ਉੱਥੇ ਬੈਠੇ ਆਪਾਂ ਨਾਰੇ ਲਾ ਕੇ ਜਦੋਂ ਇੱਥੇ ਅੰਕੇ ਖੜ੍ਹ ਜਾਂਦੇ ਹਨ ਕ腐ਸ਼ਨ ਸ਼ੁਰੂ ਹੋ ਜਾਂਦੀ ਹੈ ਉਹੀ ਬੰਦਾ ਜਿਹੜਾ ਸਾਹਮਣੇ ਬੈਠਾ ਤਾਂ ਜਸ ਸਿੰਘ ਬਣ ਰਿਹਾ ਹੁੰਦਾ ਕੋਸ਼ਿਸ਼ ਕਰ ਰਿਹਾ ਹੁੰਦਾ ਉਹਦੀ ਬੰਦਾ ਅਫਸਰ ਹੋ ਕੇ ਲੀਡਰ ਬਣ ਕੇ ਕ腐ਸ਼ਨ ਸਟਾਰਟ ਕਰ ਦਿੰਦਾ ਕਾਹਦੇ ਲਈ ਜੇ ਤਾਂ ਨਾਲ ਅਗਲੇ ਜਨਮ ਚੋਂ ਸਾਰੀ ਜਾਇਦਾਦ ਪੈਸਾ ਨਾਲ ਨਿਕੜਾ ਤੇ ਇਕੱਠੇ ਕਰ ਲਈਏ ਉਹ ਮੈਂ ਨਹੀਂ ਮਾਣ ਤੁਸੀਂ ਅਫਸਰ ਹੀ ਬਣ ਕੇ ਤੁਹਾਨੂੰ ਤਾਂ ਕਮੀ ਕੋਈ ਨਹੀਂ ਲੀਡਰ ਬਣ ਕੇ ਕਮੀ ਕੋਈ ਨਹੀਂ ਹਰ ਥਾਂ ਦੇ ਉੱਤੇ ਲੋਕ ਕਹਿੰਦੇ ਆ ਜੀ ਸਾਡੀ ਇੱਜ਼ਤ ਨਹੀਂ ਹੁੰਦੀ ਸਾਨੂੰ ਆਦਰ ਮਾਣ ਅਫਸਰਾਂ ਦੇ ਦੁਆਰਾ ਨਹੀਂ ਦਿੱਤਾ ਜਾਂਦਾ ਅੱਜ ਤੱਕ ਲੀਡਰ ਬੰਦਿਆਂ ਨੂੰ ਬੰਦੇ ਨਹੀਂ ਸਮਝਦੇ ਸੀ ਹਰ ਜਾਤੇ ਨਵੀਂ ਨਾ ਤੁਸੀਂ ਅਸੀਂ ਕਿ ਜ਼ਿੰਮੇਵਾਰ ਲੋਕ ਹਾਂ ਅਸੀਂ ਪੜ ਲਿਆ ਕਿ ਨੌਕਰੀਆਂ ਲਈਆਂ ਨੇ ਸاسي ਲੋਕਾਂ ਨੂੰ ਉਮੀਦ ਦਿਖਾ ਕੇ ਸਿਆਸਤ ਦੇ ਵਿੱਚ ਲੀਡਰ ਬਣ ਗਏ ਹਾਂ ਅਸੀਂ ਕੰਮ ਕਿਵੇਂ ਕਰਾਂਗੇ ਜੇ ਤੁਸੀਂ ਕੰਮ ਨਹੀਂ ਕਰੋਗੇ ਸਾਡਾ ਕੰਮ ਤੁਹਾਨੂੰ ਕਹਿਣਾ ਇੰਪਲੀਮੈਂਟ ਕਰਨਾ ਐਗਜ਼ੀਕਿਊਟ ਕਰਨਾ ਕੀ ਦਾ ਕੰਮ ਹੈ ਜਿਹੜਾ ਜੀ ਕਰਦਾ ਉਹ ਜਹੀ ਆ ਗਿਆ ਫਲਾਣਾ ਉਹ ਫਲਾਣਾ ਐਕਸ਼ਨ ਆ ਗਿਆ ਉਹਨੂੰ ਬਦਲਾ ਬਦਲਣ ਤੇ ਥੋੜੀ ਅਸੀਂ ਜ਼ੋਰ ਦੇਣਾ ਤੁਹਾਨੂੰ ਫੇ ਫਲਾਣਾ ਫਲਾਣੀ ਪਾਰਟੀ ਦਾ ਅਸਲੀ ਦਾ ਨਾ ਨਾ ਕਾਂਗਰਸ ਵਾਲਾ ਥੋੜਾ ਅਫਸਰਾਂ ਦਾ ਕੰਮ ਤੁਸੀਂ ਲੋਕਾਂ ਨੇ ਕਰੋ ਦਾ ਕੰਮ ਸੋシャਹੀਨੋ ਲੀਡਰ ਸਮਝਾਂਗੇ ਕਦੋਂ ਦੇਖਣਾ ਤੁਸੀਂ ਅਫਸਰਾਂ ਨੇ ਇਹਨਾਂ ਨੂੰ ਜਾਗਰਣ ਦੀ ਲੋੜ ਹੈ ਜੀ ਇਹ ਸੁਨੇਹਾ ਮੈਂ ਇਹਨਾਂ ਨੂੰ ਦੇ ਰਹੀ ਮੈਂ ਪੂਰੇ ਪੰਜਾਬ ਦੇ ਅਫਸਰਾਂ ਨੂੰ ਦੇ ਰਹੀ ਹਾਂ ਪੂਰੇ ਪੰਜਾਬ ਦੇ ਅਫਸਰਾਂ ਨੂੰ ਮੀਡੀਆ ਖੜਕਾ ਤੇ ਕੀ ਜਾਗਰਣ ਦੀ ਜਰੂਰਤ ਹੈ ਲੀਡਰਾਂ ਨੂੰ ਲੋੜਦਾ ਪਵੇ ਇਹ ਸਾਰਾ ਕੁਝ ਕਹਿਣ ਕਾਉਣ ਦੀ ਮੈਂ ਮਾਂ ਕੱਢ ਕੇ ਕਹਿਣੀ ਆ ਵੀ ਅਸੀਂ ਇਹਨਾਂ ਨੂੰ ਬਗਾਰਾ ਨਹੀਂ ਪਾਉਂਦੇ ਅਸੀਂ ਇਹਨਾਂ ਤੋਂ ਮਹੀਨੇ ਅਸੀਂ ਨਹੀਂ ਲੈਂਦੇ ਜੇ ਨਹੀਂ ਲੈਂਦੇ ਤਾਂ ਹੀ ਕਹਿ ਰਹੇ ਆ ਕਿਸ ਗੱਲ ਕਰਕੇ ਕੰਮ ਨਹੀਂ ਹੁੰਦੇ ਇਹ ਜਵਾਬ ਦੇਣ ਕੀ ਪੜਾਣ ਲੈਂਦੇ ਕੀ ਪੜਾਣ ਕੋਠੇ ਕੰਮ ਕਰਵਾਉਂਦਾ ਜਾਂ ਤੁਸੀਂ ਦੱਸਣ ਲੱਗੇ ਮੈਂ ਗ੍ਰੇਟ ਕਰਦੇ ਸੋ ਕੰਮ ਕਰ ਰਹੇ ਆਂ ਦੀ ਖਰੜਦੀ ਅਸੀਂ ਕਮੇਟੀ ਬਦਲੀ ਹੈ ਉਹਦੇ ਹੁਣ ਪਲਾਨ ਬਣ ਰਹੇ ਉੱਥੇ ਸਾਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ ਸੀ ਉੱਥੇ ਕੰਮ ਕਰਾਂਗੇ ਹੁਣ ਖੁੱਲ ਕੇ ਨੰਬਰ 2 ਤੇ ਹੁਣ ਕੁਰਾਲੀ ਦੇ ਵਿੱਚ ਸਾਡਾ ਮੇਨ ਫੋਕਸ ਹੈ ਕੁਰਾਲੀ ਦੇ ਕੰਮਾਂ ਦੇ ਉੱਤੇ ਕੁਰਾਲੀ ਦੇ ਜਿਹੜੇ-ਜਿਹੜੇ ਕੰਮਾਂ ਦੇ ਘਾਟਨ ਹੋਈਦੇ ਨੂੰ ਇਮਾਨਦਾਰੀ ਦੇ ਨਾਲ ਕਰਨਾ ਹੈ ਠੇਕੇਦਾਰਾਂ ਦੇ ਨਾਲ ਸਾਥ ਘੱਟ ਕਰਕੇ ਨਹੀਂ ਕੰਮ ਕਰਨੇ ਹੈਗੇ ਕੰਮ ਇਮਾਨਦਾਰੀ ਨਾਲ ਲੋਕਾਂ ਦੇ ਪੂਰੇ ਹੋਣੇ ਚਾਹੀਦੇ ਘੱਟੀਆਂ ਕੁਆਲਿਟੀ ਦਾ ਮਾਲ ਲਾ ਦੇਣਾ ਘੱਟੀਆਂ ਕੁਆਲਿਟੀ ਦੀਆਂ ਸੜਕਾਂ ਬਣਾ ਦੇਣੀਆਂ ਪਾਣੀ ਪੈੜੀ ਪਾਣੀ ਹੁੰਦੀ ਆ ਪਾ ਦੇਣੀ ਹੋਵੇ ਢੀਕ ਮੁੜ ਕੇ ਕਚਰਾ ਫਸ ਤੇ ਸਵਸਿਆਵਾਂ ਨੂੰ ਠੀਕ ਕਰੋ ਠੀਕ ਕਰੋ ਆਪਣੀ ਜ਼ਿੰਮੇਵਾਰੀ ਸਮਝੋ ਇਹ ਤਾਂ ਵੱਡੇ ਨੂੰ ਤੁਸੀਂ ਸਾਰੇ ਜਾਣੇ ਬਹੁਤ ਕੋਠੀਆਂ ਬਣਾ ਲਈਆਂ ਆਪਾਂ بڑے ਘਰ ਪਰਲੇ ਬੜੀਆਂ ਕਲੋਨੀਆਂ ਬਣਾ ਲਈਆਂ ਸਪੈਸ਼ਲ ਕੋਈ ਫਲਾਣੇ ਅਫਸਰਾਂ ਦੀ ਕਲੋਨੀ ਕੋਈ ਫਲਾਣੇ ਅਫਸਰਾਂ ਦੀ ਕਾਨੂੰਨੀ ਅਸਲ ਕਲੋਨੀਆਂ ਨੂੰ ਵੱਡੀਆਂ-ਵੱਡੀਆਂ ਸੜਕਾਂ ਵੀ ਕੱਢ ਲਈਆਂ ਇਦੋਂ ਤੇ ਦੇਖੋ ਲੋਕਾਂ ਦੇ ਜਿਨ੍ਹਾਂ ਦੇ ਸਿਰ ਤੇ ਤੁਹਾਡੀਆਂ ਕਲੋਨੀਆਂ ਬਣਦੀਆਂ ਨੇ ਉਹਨਾਂ ਦੀਆਂ ਤਾਂ ਸੋ ਅਸੀਂ ਕਰ ਰਹੇ ਹਾਂ ਜੀ ਕਮੇਟੀ ਅਸੀਂ ਤਾਂ ਪਰ ਇਹਨਾਂ ਦੀ ਕੰਪਲੇਂਟ ਭੇਜੀ ਹੋਈ ਹੈ ਹੋਪਫੁਲੀ ਇਹਨਾਂ ਨੇ ਬਰਖਾਸ ਹੋ ਜਾਣਾ ਥੋੜੇ ਪ੍ਰਧਾਨ ਨੇ ਅਸੀਂ ਤਾਂ ਜ਼ੋਰ ਲਾਇਆ ਹੋਇਆ ਆਪਣੇ ਵੱਲੋਂ ਸਾਰੇ ਸਬੂਤ ਸਵਾਦ ਦੇ ਕੇ ਆਹ ਬਹਾਦਰ ਜੀ ਹੋਣੀ ਬੈਠੇ ਇਹਨਾਂ ਨੇ ਕੰਪਲੇਂਟ ਪਾਈ ਹੈ ਸਾਡੇ ਨੰਦੀਪਾਲ ਜੀ ਬੈਠੇ ਨੇ ਅਸ਼wini ਜੀ ਬੈਠੇ ਨੇ ਅਰੂੜਾ ਜੀ ਬੈਠੇ ਹੈ ਇਹਨਾਂ ਨੇ ਜ਼ੋਰ ਲਾਇਆ ਹੋਇਆ ਵੀ ਇੱਥੇ ਕਮੇਟੀ ਬਦਲ ਕੇ ਇੱਕ ਨਵੀਂ ਤਰ੍ਹਾਂ ਦੀ ਲੈ ਕੇ ਤਾਂ ਕਿ ਲੋਕਾਂ ਦੇ ਕੰਮ ਹੋਣ ਇਹਨਾਂ ਨੂੰ ਬਣਾ ਬਣਾ ਕੇ ਬਹੁਤ ਵਾਰੀ ਦੇਖ ਲਿਆ। ਨੰਬਰ 2 ਤੇ ਥੋਡੇ ਵੀ ਬੋਰਡ ਦੇ ਕਾਫੀ ਕੰਮ ਪਾਸ ਹੋਏ ਨੇ ਜੀ। ਤੇ ਆ ਇੱਕ ਮੰਗ ਰੱਖੀ ਗਈ ਆ ਬੜਾ ਸੋਹਣਾ ਕਮਿਊਨਿਟੀ ਸੈਂਟਰ ਬਣਿਆ ਹੋਇਆ ਪਿੱਛੇ ਜਿਹਨੂੰ ਜਿਹਨੂੰ ਹੋਟਲ ਬਣਾ ਰੱਖਿਆ ਸੀ। ਇਹ ਹੁਣ ਹੋਟਲ ਨਹੀਂ ਬਣੂਗਾ ਜੀ ਇੱਥੇ ਤੁਸੀਂ ਪ੍ਰੋਗਰਾਮ ਕਰੋਗੇ ਆਪਣੇ। ਤੇ ਥੋੜਾ ਅਜੇ ਤਾਂ ਲੋਕਾਂ ਦਾ ਜੀ ਆ। ਕਿ ਇੱਥੇ ਆਪਣੇ ਪ੍ਰੋਗਰਾਮ ਕਰੋ ਜਿਵੇਂ ਮਰਜ਼ੀ ਕਰੋ ਕਮੇਟੀ ਦਾ ਹੈਗਾ। ਸਾਰੇ ਸੂਲਤੇ تھے ਇਸੀ ਵਗੈਰਾ ਲੱਗੇ ਹੋਏ ਨੇ ਅੰਦਰ ਹਾਂਜੀ ਹਾਂਜੀ ਤੁਸੀਂ ਵੀ ਤਾਂ ਬਣਾਓ ਤੁਸੀਂ ਐਸੀ ਵਗੈਰਾ ਲਾ ਦਿਓ ਅਗਲਾ ਜਿਹੜਾ ਦਰਵਾਜ਼ੇ ਇੱਥੇ ਸਾਰੇ ਜੋ ਸਹੂਲਤ ਦੇਣ ਵਾਲੀ ਅੰਦਰ ਦੇ ਕੇ ਇੱਥੇ ਵਿਆਹ ਸ਼ਾਦੀ ਕਰੋ ਪਾਰਟੀ ਕਰੋ ਇਹ ਲੋਕਾਂ ਦਾ ਕਿੰਨੀ ਕ ਕਰ ਲਾਂਗੇ ਕਮਾਈ ਲੱਖ ਦੋ ਲੱਖ ਮਹੀਨਾ ਉਹ ਤੋਂ ਜ਼ਿਆਦਾ ਇਹਨਾਂ ਨੂੰ ਸੁਖ ਹੋ ਜਾਣਾ ਇੱਕ ਇੱਕ ਬੰਦਾ ਇਹਦਾ ਮਤਲਬ ਕਿੰਨਾ ਕਿੰਨੇ ਬੰਦੇ ਇੱਥੇ ਪ੍ਰੋਗਰਾਮ ਕਰ ਸਕਦੇ ਬੋਲ ਜੰਗ ਬੋਲ ਜੰਗ ਜਿੰਦਾਬਾਦ ਜਿੰਦਾਬਾਹ ਸੰਜਾਪ ਸੰਜਾਪ ਜਿੰਦਾਬਾਹ ਜੀ ਸੋ ਕੰਮ ਕਰ ਰਹੇ ਆ ਜੀ ਹੁਣ ਦਰਖਾਸਤ ਕਰਾਂਗੇ ਮੈਨੂੰ ਪਤਾ ਸੀਵਰੇਜ ਦੀਆਂ ਦਿੱਕਤਾਂ ਨੇ ਨਿਕਾਸੀ ਵਾਲੇ ਪਾਣੀ ਦੀਆਂ ਦਿੱਕਤਾਂ ਨੇ ਤੁਸੀਂ ਬੈਠੇ ਹੋ ਤੁਹਾਨੂੰ ਆ ਪੂੜੇ ਦੀ ਦਿੱਕਤ ਹੈ ਇਹਨਾਂ ਨੂੰ ਜਲਦੀ ਤੋਂ ਜਲਦੀ ਸ਼ੁਰੂ ਕਰੋ ਤੇ ਜਿਹੜੇ ਆ ਕੰਮ ਆਪਾਂ ਪਾਸ ਕੀਤੇ ਅੱਜ ਅਸੀਂ 6.5 ਕਰੋੜ ਦੇ ਕੰਮਾਂ ਦਾ ਉਦਘਾਟਨ ਕੀਤਾ ਵੱਖ-ਵੱਖ ਵਾਰਡਾਂ ਦੇ ਕੰਮਾਂ ਸਾਡੇ ਵਾਰਡ ਦੇ ਵੀ ਕੰਮ ਨੇ ਤੇ ਬਹੁਤ ਸਾਰੇ ਸੜਕਾਂ ਦਾ ਨਿਕਾਸੀ ਦੀਆਂ ਪਾਈਪਾਂ ਦਾ ਇਹਨੂੰ ਪਾਉਣਾ ਹੈ ਇਹਨੂੰ ਪੈਸਿਆਂ ਨੂੰ ਲਾਉਣਾ ਹੈ ਤੇ ਨਿਗਾਰੇ ਖੰਗੇ ਸੀ ਇੱਕ ਦੋ ਬੰਦਿਆਂ ਦੀ ਡਿਊਟੀ ਲਾਉਣੀ ਹੈ ਜੀ ਕਮੇਟੀ ਚ ਇਹਨਾਂ ਦੇ ਸਿਰ ਤੇ ਬਿਠਾਉਨੇ ਆ ਤੇ ਜਿਹੜੇ ਤੁਹਾਡੇ ਕੰਮ ਸਰਵੇ ਕਰਕੇ ਸਾਰੇ ਇਹਨਾਂ ਨੂੰ ਰੈਗੂਲਰ ਕਰਾਉਂਦੇ ਰਹਿਣ ਦੱਸਦੇ ਰਹੇ ਮੈਂ ਤਾਂ ਆਸਰੇ ਰਹੇ ਨਾ ਮੈਂ ਤਾਂ ਬਾਅਦ ਤੇ ਰਹੇ ਨਾ ਸਮਝਦਾ ਹਾਂ ਹਾਂਜੀ ਕੋਈ ਗੱਲ ਨਹੀਂ ਆਪਾਂ ਕਰਵਾਉਂਦੇ ਆ ਜੀ ਸਾਰੇ ਕੰਮ ਕਰਵਾ ਲਵਾਂਗੇ ਤੁਸੀਂ ਸਾਰੇ ਜਣੇ ਆਏ ਹੋ ਤੇ ਤੁਹਾਨੂੰ ਨੀਂਦਾਂ ਨੇ ਉਹਦੇ ਤੇ ਹੁਣ ਥੋੜਾ ਕੰਮ ਜਲਦੀ ਕਰਦੇ ਆ ਜਿਹੜਾ ਥੋੜਾ ਬਹੁਤ ਡਿਲੇ ਹੋਇਆ ਉਹਨੂੰ ਹੁਣ ਤੇਜ਼ੀ ਨਾਲ ਸਾਰੇ ਕੰਮ ਸ਼ੁਰੂ ਕਰ ਦਵਾਂਗੇ ਕੁਸੀ ਆਏ ਹੋ ਪਰਮਾ ਦਾ ਮੇਰੀਆਂ ਮਾਮਾ ਦਾ ਭੈਣਾ ਦਾ ਬਜ਼ੁਰਗਾਂ ਦਾ ਬਹੁਤ ਬਹੁਤ ਇਥੇ ਓਨਲੀ ਦਾ ਧੰਵਾਦ ਹੈ ਤੇ ਕੋਸ਼ਿਸ਼ ਪੂਰੀ ਕਰੂੰਗੀ ਕਿ ਕੰਮਾਂ ਨੂੰ ਠੀਕਰਾ ਤੇ ਪਾ ਲਈਏ ਜਲਦੀ ਪਾ ਲਈਏ ਤੇ ਇਥੇ ਜ਼ਿਆਦਾ ਧਿਆਨ ਹੋਣ ਕੋਰਾਲੀ ਦੇ ਵਿੱਚ ਦਿੱਤਾ ਜਾਵੇ ਕੁਝ ਟੀਮ ਇਥੇ ਅਸੀਂ ਪੁਆਇੰਟ ਕਰਦੇ ਆ ਜਿਹੜੀ ਲਗਾਤਾਰ ਇਥੇ ਵਾਚ ਰੱਖੂਗੀ ਕਿ ਕਿਹੜੇ ਬੋਰਡ ਦੇ ਵਿੱਚ ਜਿਹੜੀ ਦਿੱਕਤ ਆ ਰਹੀ ਹੈ ਇਹਨਾਂ ਤੋਂ ਫੋਲੋ ਅਪ ਲਊਗੀ ਕੰਮ ਕਰਵਾਉਗੀ ਸਾਰਿਆਂ ਦਾ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਦਾ ਐਮ ਸੀ ਸਹਿਬਾਨਾ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ